ਤੇ ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਟਾਈਮ ਹੈਗਾ ਸਵੇਰ ਦਾ 8 ਵਜੇ ਦਾ ਤੇ ਅਸੀਂ ਚੱਲੇ ਆਂ ਵਾਪਸ। ਤੇ ਇੱਧਰ ਗੱਡੀ ਆਪਾਂ ਨੇ ਆਪਣੀ ਰਾਣੀ ਸਟਾਰਟ ਕਰ ਲਈ। ਹਾਏ, ਗਰਮ ਸੇਕ ਕਿੰਨਾ ਮਾਰ ਰਹੀ ਹੈ ਨਾ, ਹਨਾ?
ਇੰਜਣ ਗਰਮ ਹੋ ਜਾਂਦਾ ਨਾ।
ਤੇ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਹੁਣ ਚੱਲੇ ਆਂ ਸੰਗਰੂਰ।
ਤੇ ਬਾਕੀ ਨਾ ਸਾਰੇ ਸੁੱਤੇ ਪਏ ਆ, ਕਿਸੇ ਨੂੰ ਕੁਛ ਨਹੀਂ ਉਠਾਇਆ। ਅਸੀਂ ਚੁੱਪ ਕਰਕੇ ਚਾਹ ਪੀਤੀ ਤੇ ਅਸੀਂ ਚੱਲ ਪਏ। ਅਸੀਂ ਕਿਹਾ ਉਠਾਉਣਾ ਨਹੀਂ ਹੈਗਾ ਕਿਸੇ ਨੂੰ। ਤੇ ਅੱਜ ਸਵੇਰੇ ਸਵੇਰੇ ਨਿਕਲ ਚੱਲੇ ਆਂ ਕਿਉਂਕਿ ਉੱਥੇ ਘਰ ਬੰਦ ਹੋਣ ਕਰਕੇ ਬੜਾ ਗਾਹ ਪਿਆ। ਤੇ ਬਾਕੀ ਆਂਟੀ ਅੰਕਲ ਦਾ ਵੀ ਫੋਨ ਆਇਆ ਸੀ, ਅੰਕਲ ਦਾ ਵੀ ਫੋਨ ਆਇਆ ਸੀ ਸਾਡੇ ਮਕਾਨ ਮਾਲਕਾਂ ਦਾ, ਉਹਨਾਂ ਦਾ ਵੀ ਕਹਿੰਦੇ ਸਾਡਾ ਜੀ ਨਹੀਂ ਲੱਗਦਾ, ਤੁਸੀਂ ਆ ਜਾਓ। ਤੇ ਅਸੀਂ ਤਾਂ ਆਈ ਸਵੇਰੇ ਸਵੇਰੇ ਚੱਲੇ, ਮੈਂ ਕਿਹਾ ਚਲੋ ਚੱਲੀਏ ਆਪਾਂ। ਤੇ ਬਾਕੀ ਆਂ ਕਿ ਉੱਥੇ ਸਫਾਈ ਸਫੂਈ ਵੀ ਕਰਨ ਵਾਲੀ, ਉਹ ਵੀ ਕਰ ਲਾਂ। ਤੇ ਮੈਂ ਜਾਂਦੀ ਜਾਂਦੀ ਨਾ ਝਾੜੂ ਲਾਤਾ, ਮੈਂ ਕਿਹਾ ਝਾੜੂ ਲਾ ਦਾਂ, ਬਹੁਤ ਗੰਦ ਪਿਆ, ਪੱਤੇ ਜਿਹੇ ਖਿੱਲਰੇ ਹਨ ਰਾਤ ਹਨੇਰੀ ਨਾਲ। ਤੇ ਝਾੜੂ ਲਾਤਾ ਆਪਾਂ ਨੇ, ਚੱਲ ਬਾਕੀ ਉੱਠ ਕੇ ਆਪੇ ਕਰ ਲੈਣੀ ਆ। ਸਭ ਛੁੱਟੀਆਂ ਦੇ ਨਜ਼ਾਰੇ ਲੈ ਰਹੇ ਨੇ।
ਸਾਨੂੰ ਛੱਡ ਕੇ।
ਸਾਨੂੰ ਛੱਡ ਕੇ। ਅਸੀਂ ਨਾ ਕਦੇ ਛੁੱਟੀ ਹੋਵੇ ਚਾਹੇ ਨਾ ਹੋਵੇ, ਅਸੀਂ ਕਦੇ ਐਵੇਂ।
ਮਾਂ ਬਾਪ ਨੇ ਤਾਂ ਜਾਣਾ ਹੀ ਹੁੰਦਾ ਕੰਮ ਤੇ ਨਾ।
ਨਹੀਂ, ਉਹ ਵੀ ਤਾਂ ਮਾਂ ਬਾਪ ਹੀ ਨੇ ਜਿਹੜੀਆਂ ਦੋ ਸੁੱਤੀਆਂ ਮੈਡਮਾਂ, ਕਿ ਨਹੀਂ?
ਕੋਈ ਛੁੱਟੀ ਨਹੀਂ। ਉਹਨਾਂ ਦੀ ਮੌਜ ਹੈ ਜ਼ਿੰਦਗੀ।
ਹੋਰ।
ਲਿਖਵਾ ਕੇ ਲੈ ਕੇ ਆਏ ਨੇ ਕਿ ਅਸੀਂ ਮੌਜ ਕਰਨੀ।
ਮੌਜ ਕਰਨੀ ਤੇ ਸਾਡੇ ਸਿਰ ਜ਼ਿੰਮੇਵਾਰੀਆਂ ਨੇ। ਚਲੋ ਕੋਈ ਗੱਲ ਨਹੀਂ। ਇੱਧਰ ਆਪਾਂ ਝੋਲਿਆਂ 'ਚ ਹੀ ਕੱਪੜੇ ਪਾ ਲਏ ਨੇ, ਬੈਗ ਬੂਗ ਲਿਆਏ ਨਹੀਂ ਸੀ, ਰੱਖ ਦਿੰਦੇ ਆ ਗੱਡੀ 'ਚ। ਖੜ੍ਹ ਜਾਓ, ਖੋਲੋ ਇਹਨੂੰ, ਪਿਛਲੀ ਸੀਟ ਖੋਲੋ। ਖੁੱਲ੍ਹੀ ਏ। ਗੱਡੀ ਦੇ ਵਿੱਚ ਉਹਨੇ ਕੱਲ੍ਹ ਉਹ ਰੱਖੀ ਸੀ ਪੌਦ, ਮਿੱਟੀ ਮਿੱਟੀ ਹੋਇਆ ਪਿਆ। ਚੱਲੀਏ। ਕੀ ਤੋੜਤਾ? ਕੁਛ ਨਹੀਂ, ਕੁਛ ਨਹੀਂ, ਉਹ ਕੱਪ ਸੀ ਦਹੀਂ ਵਾਲਾ। ਘਰੋਂ ਨਿਕਲ ਗਏ ਅਸੀਂ ਤੇ ਹੁਣ ਜਾ ਕੇ ਮੈਂ ਸਬਜ਼ੀ ਬਣਾਣੀ, ਰੋਟੀ ਬਣਾਣੀ, ਕਿਉਂਕਿ ਅਸੀਂ ਰੋਟੀ ਪਾਣੀ ਕੁਛ ਨਹੀਂ ਖਾ ਕੇ ਆਏ, ਐਂ ਆ ਗਏ ਆਂ, ਸਿਰਫ ਚਾਹ ਪੀ ਕੇ ਆਏ ਆਂ। ਤੇ ਜਾਂਦਿਆਂ ਸਬਜ਼ੀ ਲੈ ਕੇ ਵੀ ਜਾਣੀ, ਕੋਈ ਘਰੇ ਕੋਈ ਸਬਜ਼ੀ ਨਹੀਂ ਹੈਗੀ। ਆਹ ਬਤਾਊਂ ਪਏ, ਆਲੂ ਬਤਾਊਂ ਬਣਾ ਲਾਂਗੇ ਜੇ ਨਾ ਕੋਈ ਮਿਲੀ, ਜੇ ਮਿਲ ਗਈ। ਮੈਂ ਕੱਦੂ ਖਾਣ ਨੂੰ ਦਿਲ ਕਰਦਾ। ਕੱਲ੍ਹ ਮੈਂ ਅਮਨ ਨੂੰ ਵੀ ਕਿਹਾ ਕੱਦੂ ਲੈ ਕੇ ਆਈਂ, ਕੱਦੂ ਲੈ ਕੇ ਨਹੀਂ ਆਈ। ਕਹਿੰਦੀ ਗਰਮੀ ਕਰਕੇ ਨਾ ਕਹਿੰਦੇ ਸਬਜ਼ੀਆਂ ਸਾਰੀਆਂ ਸੜ ਗਈਆਂ ਤੇ ਜਿਹੜੀਆਂ ਆਈਆਂ ਨੇ ਸਬਜ਼ੀਆਂ ਉਹ ਇੰਨੀਆਂ ਕੁ ਮਹਿੰਗੀਆਂ ਨੇ ਨਾ, ਉਹਨਾਂ ਨੂੰ ਉਹ ਨਹੀਂ ਖਾਣ ਨੂੰ ਦਿਲ ਕਰਦਾ। ਤੇ ਹੁਣ ਬਸ ਅਸੀਂ ਪਹੁੰਚਣ ਵਾਲੇ ਆਂ ਸੰਗਰੂਰ, ਅਸੀਂ ਸੁਨਾਮ ਪਹੁੰਚ ਗਏ ਆਂ। ਜਿਹੜੇ ਨਹਾਏ ਵੀ ਨਹੀਂ, ਐਂ ਭੱਜ ਆਏ ਆਂ। ਸੁਸਤੀ ਵੀ ਨਹੀਂ ਲੱਥੀ, ਅੱਖਾਂ ਸੁੱਜੀਆਂ ਪਈਆਂ। ਮੇਰੀਆਂ ਅੱਖਾਂ ਤਾਂ ਬਾਹਲੀਆਂ ਸੁੱਜੀਆਂ ਸੁੱਜੀਆਂ ਲੱਗਦੀਆਂ।
ਇਹ ਅੱਖਾਂ ਤਾਂ ਬੰਦ ਹੋਈ ਜਾ ਰਹੀਆਂ ਨੇ। ਇੰਨਾ ਨਹੀਂ, ਉਹ ਨਿਕਲ ਜਾ ਭਰਾਵਾ।
ਓ ਐਡਾ ਹੌਰਨ ਦੱਸ, ਲੰਘ ਜਾ। ਐਡੇ ਹੌਰਨ ਮਾਰ ਰਿਹਾ ਕਿ ਗੱਡੀ ਨਿੱਕੀ ਹੈ ਤੇ ਉਹੀ ਨੇ। ਮੂੰਹ ਬੰਨ੍ਹ ਕੇ ਬੈਠੇ ਗੱਡੀ 'ਚ। ਲੋ ਜੀ, ਘਰ ਪਹੁੰਚ ਗਏ ਆਪਾਂ ਤੇ ਆਪਾਂ ਆਉਂਦੇ ਚੀਜ਼ੀ ਲੈ ਕੇ ਆਏ ਆਪਣੇ ਲਈ। ਦੁੱਧ ਹੈ ਨਹੀਂ ਸੀ, ਦੁੱਧ ਲੈ ਕੇ ਆਏ। ਇੱਕ ਮੇਰੇ ਲਈ ਲਿਆਂਦੇ ਡੋਰੀਟੋਸ, ਮੈਨੂੰ ਬੜੇ ਪਸੰਦ ਆ ਇਹ, ਇਹ ਹਮ ਖਾਏਂਗੇ। ਤੇ ਆਹ ਬਲਬ ਅਸੀਂ ਚੱਲਦਾ ਹੀ ਛੱਡ ਗਏ ਹਾਂ। ਤੇ ਘਰ ਦੀ ਹਾਲਤ ਦੇਖ ਲਓ, ਬੰਦ ਹੋਣ ਕਰਕੇ ਆਹ ਬੁਰਾ ਹਾਲ ਹੋਇਆ ਪਿਆ। ਹੁਣ ਹੌਲੀ ਹੌਲੀ ਸਫਾਈਆਂ ਸ਼ੁਰੂ ਕਰਦੇ ਹਾਂ। ਤੇ ਆਉਂਦੇ ਹੋਏ ਸਬਜ਼ੀ ਕੋਈ ਨਹੀਂ ਘਰੇ, ਤੇ ਸਬਜ਼ੀ ਲੈ ਕੇ ਆਏ ਹਾਂ। ਪੇਠਾ ਤੇ ਆਹ ਅੱਧਾ ਕਿਲੋ ਟਿੰਡੇ ਤੇ ਆਹ ਅੱਧਾ ਕਿਲੋ ਕੱਦੂ। ਇਹ ਆਇਆ 180 ਰੁਪਏ ਦਾ ਸਮਾਨ।
ਆਹ ਦੋ ਤਿੰਨ ਚੀਜ਼ਾਂ, ਹਾਂ ਬਸ, ਕੱਦੂ, ਟੀਂਡੇ, ਪੇਠਾ। ਇੰਨੀ ਮਹਿੰਗਾਈ ਹੋ ਗਈ, ਬੁਰਾ ਹਾਲ। ਹੁਣ ਤੁਸੀਂ ਦੱਸੋ ਮੈਨੂੰ ਕਿ ਮੈਂ ਸਬਜ਼ੀ ਬਣਾਵਾਂ, ਰੋਟੀ ਖਾ ਕੇ ਜਾਓਗੇ ਜਾਂ ਕਿਵੇਂ ਆ?
ਮੈਂ ਰੋਟੀ ਤਾਂ ਖਾ ਕੇ ਜਾਵਾਂਗੇ।
ਹਾਂ, ਫਿਰ ਟਾਈਮ ਲੱਗਣਾ ਸਬਜ਼ੀ ਨੂੰ ਥੋੜ੍ਹਾ ਜਿਹਾ, ਕੋਈ ਚੱਕਰ ਨਹੀਂ।
ਫਿਰ ਲੂਣ ਮਿਰਚ ਵਾਲੇ ਪਰੌਂਠੇ ਬਣਾ ਲਓ, ਹੋਰ ਕੀ ਹੈ।
ਪਰੌਂਠੇ ਚਾਹ ਨਾਲ? ਸਬਜ਼ੀ ਰਾਤੀ ਬਣਾਵਾਂ ਤੇ ਦੁਪਹਿਰੇ?
ਹੂੰ ਹੂੰ।
ਚਲੋ ਠੀਕ ਹੈ ਜੀ, ਸਰ ਗਿਆ ਸਸਤੇ 'ਚ ਪਰੌਂਠੇ ਤੇ ਲੂਣ ਮਿਰਚ ਵਾਲੇ ਤੇ ਨਾਲ ਚਾਹ। ਟਾਈਮ 9 ਵੱਜ ਗਏ ਨੇ ਤੇ ਚਲੋ ਆਟਾ ਗੁੰਨ ਕੇ ਤੇ ਪਰੌਂਠੇ ਪਰੂੰਠੇ ਬਣਾਉਂਦੇ ਹਾਂ, ਮਿਲਦੇ ਆ ਤੁਹਾਨੂੰ, ਬਣੇ ਰਹੋ ਵਲੌਗ ਦੇ ਵਿੱਚ। ਖਿੜਕੀਆਂ ਖੁੜਕੀਆਂ ਖੋਲੀਏ। ਤੇ ਉਰੇ ਤਾਂ ਰਾਤੀ ਮੀਂਹ ਪਿਆ ਤੇ ਉੱਥੇ ਪਿੰਡ ਮੀਂਹ ਨਹੀਂ ਪਿਆ। ਤਰ ਆ ਮੈਂ ਬਾਹਰ ਦੇਖਿਆ, ਪਾਣੀ ਹੋਇਆ ਪਿਆ ਵਿਹੜੇ 'ਚ। ਆਹ ਦੇਖ, ਮੈਂ ਦਿਖਾਉਂਦੀ ਹਾਂ। ਇੱਥੇ ਮੀਂਹ ਪਿਆ, ਤਾਰ ਤੂਰ ਵੀ ਟੁੱਟ ਗਈ, ਇੰਨੀ ਹਨੇਰੀ ਆਈ ਏ। ਚਲੋ ਜੀ, ਪਿੰਡੋਂ ਵਾਪਸ ਆ ਗਏ ਸੀ ਅਸੀਂ ਤੇ ਆ ਕੇ ਥੋੜਾ ਬਹੁਤਾ ਜਿਹੜਾ ਘਰ ਦਾ ਕੰਮ ਸੀ ਉਹ ਕੀਤਾ। ਤੇ ਹੈਗੀ ਨੈਕਸਟ ਮਾਰਨਿੰਗ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਬ੍ਰੇਕਫਾਸਟ ਬਣ ਰਹੇ ਨੇ ਟਿੰਡੇ, ਤੇ ਟਿੰਡੇ ਬਣ ਰਹੇ ਨੇ ਭਰ ਕੇ। ਪਹਿਲਾਂ ਇਹਨੂੰ ਮੈਂ ਥੋੜਾ ਜਿਹਾ ਫਰਾਈ ਕਰ ਲੈਣੀ ਹੁੰਦੀ ਆ, ਐਵੇਂ ਹਲਕਾ ਜਿਹਾ ਤੇਲ ਪਾ ਕੇ। ਤੇ ਇੱਧਰ ਆਪਾਂ ਪਿਆਜ਼ ਟਮਾਟਰ ਗ੍ਰਾਈਂਡ ਕਰ ਲਏ ਨੇ। ਮੈਂ ਪੱਖਾ ਬੰਦ ਕਰਦਾ, ਆਵਾਜ਼ ਨਹੀਂ ਆਉਣੀ ਫਿਰ। ਤੇ ਇਹਨਾਂ ਨੂੰ ਥੋੜਾ ਜਿਹਾ ਬਸ ਬਰਾਊਨ ਜਿਹੇ ਕਰ ਲਏ, ਫਿਰ ਛੇਤੀ ਪੱਕ ਜਾਂਦੇ ਨੇ। ਜਦੋਂ ਆਪਾਂ ਤੜਕੇ ਦੇ ਵਿੱਚ ਪਾਉਂਦੇ ਹਾਂ ਨਾ, ਛੇਤੀ ਸੌਫਟ ਹੋ ਜਾਂਦੇ ਨੇ। ਜ਼ਿਆਦਾ ਤੇਲ ਨਹੀਂ ਪਾਉਣਾ, ਨਹੀਂ ਤਾਂ ਡੀਪ ਫਰਾਈ ਨਹੀਂ ਕਰਨੇ ਹੈਗੇ, ਬਸ ਲਾਈਟ ਜਿਹੇ ਕਰਨੇ ਨੇ। ਤਾਂ ਸਾਡੇ ਆਉਂਦੇ ਨੂੰ ਮੀਂਹ ਪਿਆ ਸੀ, ਪਰ ਅੱਜ ਗਰਮੀ ਪੂਰੀ ਫੁੱਲ ਆ, ਪੂਰੀ ਧੁੱਪ ਚੜੀ ਹੋਈ ਤੇਜ਼। ਅੱਜ ਸਵੇਰੇ ਸਵੇਰੇ ਬੜੀ ਗਰਮੀ ਹੈ। ਤੇ ਆਪਾਂ ਵੀ ਘਰ ਦੇ ਕੰਮ ਕਰਨ ਲੱਗੇ ਆ ਜੀ ਨਿਬੇੜਨ। ਚੱਲਦੇ ਨਾ, ਥੋੜੇ ਜਿਹੇ ਕੱਪੜੇ ਧੋਣ ਵਾਲੇ ਪਏ, ਉਹ ਧੋਣੇ, ਮਸ਼ੀਨ ਲਾਣੀ ਹੈ। ਤੇ ਥੋੜਾ ਜਿਹਾ ਲੱਗਦਾ ਕਦੇ ਕਦੇ ਬੱਦਲ ਹੋ ਰਿਹਾ। ਸਾਡੇ ਬੂਟੇ ਦਾ ਕੀ ਹਾਲ ਹੋ ਗਿਆ ਵਿਚਾਰਾ, ਸੜ ਹੀ ਗਿਆ ਜਮਾਂ ਹੀ। ਮੈਨੂੰ ਲੱਗਦਾ ਜੜ੍ਹਾਂ ਚੋਂ ਵੀ ਨਿਕਲ ਜਾਣਾ ਹੁਣ ਇਹ। ਮੈਂ ਦੇਖਿਆ ਜੜ੍ਹਾਂ ਹੀ ਨਹੀਂ ਰਹੀਆਂ ਇਹਦੀਆਂ, ਜੜ੍ਹਾਂ ਰਹੀਆਂ ਹੀ ਨਹੀਂ ਤਾਰੇ ਦੀਆਂ। ਲਓ, ਸਾਰਾ ਬਾਹਰ ਹੀ ਆ ਗਿਆ।
ਆਪਾਂ ਨੂੰ ਵੀ ਸੁੱਕੇ ਡੰਡੇ ਮਾਰ।
ਕੀ ਯਾਰ, ਇਹ ਚੱਲਦੇ ਹੀ ਨਹੀਂ, ਜਿੰਨੀ ਮਰਜ਼ੀ ਕੇਅਰ ਕਰ ਲਓ ਇਹਨਾਂ ਦੀ। ਲਓ, ਸਾਰਾ ਸੁੱਕ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel. ਤੇ
ਕੱਲ ਦੇ ਪਿੰਡੋਂ ਆ ਕੇ ਉਦੋਂ ਬਾਅਦ ਆਪਾਂ ਵਲੌਗ ਹੀ ਨਹੀਂ ਬਣਾਇਆ।
ਕੀ ਕਰੀਏ, ਸਾਡਾ ਤਾਂ ਕੰਮ ਹੀ ਇਹੋ ਜਿਹਾ ਹੈ ਕਿ ਸ਼ਾਮ ਨੂੰ ਜਦੋਂ ਆਫਿਸ ਤੋਂ ਆਇਆ ਤੇ ਆਫਿਸ ਤੋਂ ਆ ਕੇ ਆਫਿਸ ਵਾਸਤੇ ਫਿਰ ਬਿਜ਼ੀ ਹੋ ਗਏ। ਤੇ ਕੱਲ੍ਹ 9:30 ਵਜੇ ਫ੍ਰੀ ਹੋਇਆ, ਫਿਰ ਬਾਅਦ ਚ ਫੋਨ ਫਾਨ ਆ ਗਏ ਕੁਛ ਤੇ ਇੱਦਾਂ ਹੀ ਟਾਈਮ ਨਿਕਲ ਗਿਆ।
ਟਾਈਮ ਹੀ ਨਹੀਂ ਲੱਗਦਾ।
ਤੇ ਹੈ ਹੀ ਨਹੀਂ, ਟਾਈਮ ਹੀ ਨਹੀਂ ਹੈਗਾ। ਸਵੇਰੇ ਉੱਠਦੇ ਹਾਂ, ਉੱਠ ਕੇ ਆ ਚੱਲ ਪਏ ਹਾਂ, ਬਸ ਆਹੀ ਕੰਮ ਹੈ। ਸਬਜ਼ੀ ਰੋਟੀ ਪਾਣੀ ਬਣ ਚੁੱਕਿਆ, ਉਹਦੀ ਵਲੋਗਿੰਗ ਕੀਤੀ ਨਹੀਂ।
ਹਾਂ, ਟੀਂਡੇ ਦੀ ਸਬਜ਼ੀ ਬਣਾਈ ਹੈ, ਖਾ ਕੇ ਦੱਸਿਓ ਕਿਵੇਂ ਦੀ ਬਣੀ। ਬੜੀ ਘੈਂਟ ਬਣਾਈ, ਸਪੈਸ਼ਲ ਬਣਾਈ ਮੈਂ।
ਟਿੰਡੇ ਸਬਜ਼ੀ ਬਣਾਈ ਆ, ਚਲੋ ਦੇਖਦੇ ਹਾਂ ਟਰਾਈ ਕਰਕੇ।
ਚਲੋ ਬਾਏ।
ਬਾਏ।
ਸਫਾਈਆਂ ਕਰਦਿਆਂ ਮੈਂ ਏਸੀ ਦੇ ਅੰਦਰੋਂ ਜਾਲੀ ਲਾਹੀ ਤੇ ਮਿੱਟੀ ਦੇਖੋ, ਬੁਰਾ ਹਾਲ, ਤਾਂ ਹੀ ਕੂਲਿੰਗ ਨਹੀਂ ਸੀ ਆ ਰਹੀ। ਇਹਨੂੰ ਧੋਨੇ ਆਪਾਂ।
ਕਿੰਨੀ ਮਿੱਟੀ ਨਿਕਲੂਗੀ। ਦੇਖੋ ਬੁਰਾ ਹਾਲ, ਬੱਲੇ ਬੱਲੇ ਬੱਲੇ, ਇੰਨੀ ਮਿੱਟੀ। ਨਾਲੇ ਨਾ ਏਸੀ ਦਾ, ਜਦੋਂ ਵੀ ਆਪਾਂ ਏਸੀ ਵਾਲੇ ਰੂਮ 'ਚ ਝਾੜੂ ਲਾਉਂਦੇ ਆ ਨਾ, ਤੇ ਉਦੋਂ ਮਤਲਬ ਏਸੀ ਬੰਦ ਕਰਕੇ ਝਾੜੂ ਲਾਓ, ਕਹਿੰਦੇ ਏਸੀ ਮਿੱਟੀ ਖਿੱਚ ਲੈਂਦਾ। ਤੇ ਮੈਂ ਤਾਂ ਕਦੇ ਵੀ ਨਹੀਂ ਐਵੇਂ ਲਾਇਆ, ਮੈਂ ਏਸੀ ਬੰਦ ਕਰਕੇ ਝਾੜੂ ਲਾਉਂਦੀ ਹਾਂ ਤੇ ਉਹਦਾ ਹਾਲ ਦੇਖ ਲਓ। ਵੈਸੇ ਮਿੱਟੀ ਬਹੁਤ ਬਾਹਰੋਂ ਵੀ ਆ ਜਾਂਦੀ ਹੈ, ਹਨੇਰੀ ਨੂਰੀ ਨਾਲ ਵੀ। ਕਿੰਨੀ ਮਿੱਟੀ ਨਿਕਲੀ, ਸਾਫ਼ ਹੋ ਗਈ ਜਾਲੀ। ਘੈਂਟ ਹੋ ਗਈ ਸਾਫ਼ ਹੁਣ। ਲੋ ਜੀ, ਆਪਾਂ ਵੀ ਨਹਾ ਨੂਹ ਕੇ ਪਾਠ ਕਰ ਲਿਆ ਸੀ ਤੇ ਟਾਈਮ ਹੈ ਕਾਫੀ ਹੋ ਗਿਆ ਸੀ ਤੇ ਹੁਣ ਸਫਾਈਆਂ ਸਫੂਈਆਂ ਸ਼ੁਰੂ ਕਰਨ ਲੱਗੇ ਹਾਂ। ਸਫਾਈਆਂ ਕਰ ਲਈਏ ਆਪਾਂ, ਕਰਨੇ ਨੇ। ਲਾਤੀ ਜੀ ਆਪਾਂ ਨੇ, ਸਾਫ਼ ਹੋ ਗਿਆ ਐਨ ਘੈਂਟ। ਹੁਣ ਇਹਨੂੰ ਲਾ ਦਿੰਦੇ ਹਾਂ। ਇਹ ਮੇਰੀ ਡਿਊਟੀ ਹੁੰਦੀ ਆ ਉਤਾਰਨੇ ਦਾ। ਹੁਣ ਰਾਤ ਨੂੰ ਚਲਾ ਕੇ ਵੇਖਾਂਗੇ। ਤੇ ਲਓ ਜੀ, ਆਪਣੇ ਕੰਮ ਸਾਰੇ ਨਿਬੜ ਗਏ ਨੇ ਤੇ ਹੁਣ ਆਪਾਂ ਲੱਗੇ ਆਂ ਬਣਾਉਣ ਚਾਹ। ਤੇ ਮੈਂ ਕਮੈਂਟ ਰੀਡ ਕਰਦੀ ਪਈ ਸੀ ਤੇ ਕੱਲ ਵਾਲੀ ਵੀਡੀਓ ਤੇ ਕਮੈਂਟ ਆਇਆ ਸੀ ਸਿਮਰ ਸਿੱਧੂ ਦਾ, ਤੇ ਉਹ ਕਹਿ ਰਹੇ ਸੀ ਕਿ ਅਮਨ ਨੇ ਪਾਣੀ ਵੀ ਨਹੀਂ ਪੀਤਾ, ਆਉਂਦਿਆਂ ਸਾਰ ਸਬਜ਼ੀ ਬਣਾਉਣ ਲੱਗ ਪਏ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੇ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਕੋਈ ਚੀਜ਼ ਵੀਡੀਓ ਦੇ ਵਿੱਚ ਨਹੀਂ ਆਉਂਦੀ। ਤੇ ਅਮਨ ਨੇ ਪਾਣੀ ਪੂਣੀ ਪੀ ਲਿਆ ਸੀ, ਫੇਰ ਹੀ ਅਮਨ ਲੱਗੀ ਸੀ ਸਬਜ਼ੀ ਬਣਾਉਣ। ਤੇ ਤੁਸੀਂ ਟੈਨਸ਼ਨ ਨਾ ਲਓ, ਫਿਕਰ ਕਰਦੇ ਤੁਸੀਂ, ਬਹੁਤ ਵਧੀਆ ਲੱਗਦਾ। ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਤੇ ਇੱਧਰ ਮੈਂ ਆਪਣੀ ਚਾਹ ਮੇਰੀ ਬਣ ਚੱਲੀ, ਬਸ ਚਾਹ ਪੀਂਦੇ ਆ। ਚਾਹ ਪੀ ਕੇ ਥੋੜ੍ਹੇ ਜਿਹੇ ਕੱਪੜੇ ਪ੍ਰੈਸ ਕਰਨੇ ਨੇ। ਤੇ ਸਫਾਈਆਂ ਆਪਾਂ ਨੇ ਕਰ ਲਈਆਂ ਸੀ। ਪ੍ਰੈਸ ਇੱਥੇ ਬੈੱਡ ਤੇ ਲਾਈ ਸੀ, ਪਰ ਬੈੱਡ ਤੇ ਕੱਪੜੇ ਨਾ ਵਧੀਆ ਪ੍ਰੈਸ ਨਹੀਂ ਹੁੰਦੇ। ਤੇ ਅੱਜ ਮੈਂ ਸਲਾਹ ਕੀਤੀ ਕਿ ਅੱਜ ਨਾ ਬਾਹਰ ਇੱਧਰ ਵਿਹੜੇ 'ਚ ਲਾਵਾਂਗੀ, ਥੋੜ੍ਹਾ ਮੌਸਮ ਡਾਊਨ ਹੋਏਗਾ, ਫਿਰ ਇੱਥੇ ਪ੍ਰੈਸ ਲਾ ਕੇ। ਪਤਾ ਕੀ, ਗਰਮੀ ਕਰਕੇ ਨਾ ਜਦੋਂ ਅੰਦਰ ਪ੍ਰੈਸ ਲਾਉਂਦੇ ਆ ਤੇ ਹੋਰ ਗਰਮੀ ਹੋ ਜਾਂਦੀ। ਕੱਲ ਮੈਂ ਏਸੀ ਵਾਲੇ ਕਮਰੇ 'ਚ ਪ੍ਰੈਸ ਲਾ ਲਈ ਤੇ ਉਹਦੇ ਨਾਲ ਕਮਰਾ ਪੂਰਾ ਗਰਮ ਹੋ ਗਿਆ। ਤੇ ਅੱਜ ਮੈਂ ਸਲਾਹ ਕੀਤੀ ਕਿ ਅੱਜ ਬਾਹਰ ਹੀ ਲਾਣੀ ਪ੍ਰੈਸ। ਇੱਧਰ ਚਾਹ ਕੀ ਦੁੱਧ 'ਚ ਪੱਤੀ ਪਾਈ ਥੋੜ੍ਹੀ ਜਿਹੀ ਬਸ, ਚਾਹ ਤਾਂ ਮੈਂ ਘਟਾਤੀ ਕਾਫੀ। ਲਓ ਜੀ, ਆਪਣੀ ਚਾਹ ਵੀ ਉਬਲ ਗਈ ਹੈ ਥੋੜ੍ਹੀ ਜਿਹੀ। ਮੈਨੂੰ ਨਾ ਗਾੜ੍ਹੀ ਚਾਹ ਪਸੰਦ ਆ, ਕੱਚੀ ਜਿਹੀ ਪਸੰਦ ਨਹੀਂ ਹੈਗੀ। ਤੇ ਪੱਤੀ ਤੇਜ਼ ਪਸੰਦ ਆ। ਮੈਂ ਦੁੱਧ 'ਚ ਹੀ ਪੱਤੀ ਪਾਈ ਹੈ, ਜ਼ਿਆਦਾ ਨਹੀਂ। ਲਓ ਜੀ, ਚਾਹ ਆਪਣੀ ਹੋ ਗਈ ਰੈਡੀ। ਗਰਮੀ ਗਰਮੀ ਨੂੰ ਮਾਰਦੀ ਹੈ, ਤਾਂ ਹੀ ਚਾਹ ਪੀਣ ਲੱਗੇ ਆਂ।
ਮੇਰਾ ਕੱਪ ਭਰ ਗਿਆ। ਜ਼ਿਆਦਾ ਹੋ ਗਈ ਚਾਹ। ਚਲੋ, ਬਹੁਤ ਹੈ ਥੋੜ੍ਹੀ ਜਿਹੀ। ਚਲੋ ਜੀ, ਪਹਿਲਾਂ ਅਸੀਂ ਪੀ ਲਈ ਚਾਹ ਤੇ ਬਾਕੀ ਦਾ ਕੰਮ ਫੇਰ ਕਰਾਂਗੇ। ਤੇ ਆ ਜਾਓ, ਤੁਸੀਂ ਵੀ ਪੀ ਲਓ। ਚਲੋ ਜੀ, ਟਾਈਮ ਹੋ ਗਿਆ 5 ਵਜੇ ਦਾ ਤੇ ਅਵਤਾਰ ਆ ਗਿਆ ਜੀ ਆਫਿਸ ਛੇਤੀ। 6 ਵਜੇ, 7 ਆਏ, ਉਹ ਦੇਖੀ ਮੈਨੂੰ ਦਿਖੇ।
ਦਿਨ ਇੰਨਾ ਚੜ੍ਹਿਆ ਪਿਆ ਕਿ ਐਂ ਲੱਗਦਾ 5 ਵਜੇ।
5 ਵਜੇ ਨੇ, ਹਾਂ, ਤੇ
ਦਿਨ
ਟਾਈਮ ਤਾਂ ਕਾਫੀ ਹੋ ਗਿਆ, ਹਾਂ, ਤੇ ਅਸੀਂ ਜਾਣਾ ਬਾਜ਼ਾਰ, ਕਿੰਨੇ ਦਿਨਾਂ ਦੇ ਕਹਿ ਰਹੀ ਸੀ ਮੈਂ ਜਾਣਾ, ਜਾਣਾ, ਮੇਰਾ ਸ਼ੈਂਪੂ ਖਤਮ ਹੋਇਆ, ਹੋਰ ਕੁਝ ਚੀਜ਼ਾਂ, ਪਰ ਮੈਨੂੰ ਕੱਲੀ ਨੂੰ ਜਾਣ ਨੂੰ ਦਿਲ ਨਹੀਂ ਕਰਦਾ, ਮੈਨੂੰ ਐਂ ਸੀ ਕੋਈ ਨਾਲ ਜਾਏ, ਪਰ ਅੱਜ ਥੋੜ੍ਹਾ ਜਿਹਾ ਟਾਈਮ ਕੱਢਿਆ ਅਵਤਾਰ ਨੇ ਤੇ ਆਪਾਂ ਜਾ ਕੇ ਆਉਂਦੇ ਹਾਂ।
ਜਿਹੜਾ ਹੈ ਉਹ 7 ਵੱਜ ਚੁੱਕੇ ਨੇ। ਅੱਜ ਸੈਚਰਡੇ ਵੀ ਸੀਗਾ ਥੋੜ੍ਹਾ ਜਿਹਾ।
ਹਾਂ, ਕੰਮ ਘੱਟ ਸੀ।
ਪਰ ਕੰਮ ਕੋਈ ਪਤਾ ਨਹੀਂ ਕੰਮ ਕਦੋਂ ਆ ਜਾਵੇ।
ਚਲੋ ਕੋਈ ਨਾ, ਆਪਾਂ ਕਰਦੇ ਹਾਂ, ਪੱਖਾ ਬੰਦ ਕਰ ਲਓ। ਲੈ ਲਿਆ ਤੁਸੀਂ ਪਰਸ ਪੁਰਸ ਲੈ ਲਿਆ?
ਪਰਸ ਮੈਂ ਲੈ ਲਿਆ, ਪੈਸਾ ਉਹ 500 ਰੁਪਏ ਹੈ।
ਪੈਸੇ ਲਿਆਵਾਂ, ਪਏ ਨੇ?
ਹਾਂ।
ਕਿ ਗੂਗਲ ਪੇ? ਲਓ ਜੀ, ਹੁਣ ਅਸੀਂ ਆਏ ਆਂ ਡੋਸਾ ਖਾਣ।
ਲਓ ਜੀ, ਹੁਣ ਅਸੀਂ ਇੱਥੇ ਆਏ ਆਂ ਡੋਸਾ ਖਾਣ। ਕੰਮ ਅਸੀਂ ਦੂਸਰੇ ਆਉਂਦੇ ਹੁੰਦੇ ਆਂ ਤੇ ਵਿੱਚ ਰਹਿ ਜਾਂਦੇ ਹੁੰਦੇ ਆਂ।
ਹੋਰ ਹੀ ਕੰਮ ਕਰਦੇ ਮੈਂ ਕਿਹਾ ਚੱਲ ਖਾ ਕੇ ਜਾਂਦੇ ਆਂ ਡੋਸਾ, ਜ਼ਿਆਦਾ ਹੈਵੀ ਨਹੀਂ, ਲਾਈਟ ਜਿਹਾ ਖਾਣਾ।
ਮੈਂ ਤਾਂ ਹੈਵੀ ਮੰਗਾਇਆ। ਜਿਹੜੇ ਘਰੇ ਆ ਕੇ ਰੋਟੀ ਖਾਣ ਦੀ ਲੋੜ ਨਾ ਪਵੇ, ਇੰਨਾ ਕੁ ਤਾਂ ਖਾ ਕੇ ਜਾਈਏ।
ਸਬਜ਼ੀ ਪਈ।
ਅੱਛਾ।
ਸਬਜ਼ੀ ਪਈ ਟਿੰਡੇ ਵਾਲੀ ਸਾਡੀ, ਤੇ ਚੌਲ ਬਣਾ ਲੈਣੇ ਆ ਜਾ ਕੇ ਜੇ ਭੁੱਖ ਲੱਗੀ ਤਾਂ।
ਸਹੀ ਗੱਲ।
ਹੈਂ? ਕੀ ਕਿਹਾ? ਲਓ ਜੀ, ਇਡਲੀ ਆ ਗਈ ਆਪਣੀ, ਐਡੀ ਵੱਡੀ ਪਲੇਟ ਸੀ।
ਲਾਈਟ ਮੰਗਾਇਆ ਇਹਨਾਂ ਨੇ ਤਾਂ।
ਮੈਂ ਫਿਰ ਹੈਵੀ ਨਹੀਂ ਨਾ ਖਾਣਾ। ਚਿਪਕੀ ਚਿਪਕੀ ਜਿਹੀ ਹੈ।
ਚਿਪਕੀ ਚਿਪਕੀ ਜਿਹੀ ਹੈ, ਜਿਵੇਂ ਹੁੰਦਾ ਨਾ, ਫਲਾਵਰ ਜਿਹੀ ਨਹੀਂ ਹੈਗੀ।
ਖਾ ਕੇ ਦੱਸੋ।
ਤੁਸੀਂ ਖਾਓ।
ਕਿਵੇਂ ਡੋਸਾ ਤਾਂ? ਕਿਵੇਂ ਡੋਸਾ?
ਡੋਸਾ ਘੈਂਟ ਹੈ। ਇਡਲੀ ਇੰਨੀ ਖਾਸ ਨਹੀਂ ਸੀਗੀ।
ਥੋੜ੍ਹੀ ਚਿਪਕੀ ਜਿਹੀ ਸੀ।
ਦੇਸੀ ਘਿਓ ਚ ਬਣਾਇਆ ਇਹਨਾਂ ਨੇ।
ਲਓ ਜੀ, ਹੁਣ ਅਸੀਂ ਖਾਣਾ ਆ ਫਲੂਦਾ, ਡੋਸਾ ਖਾ ਕੇ। ਹੁਣ ਮਿੱਠਾ ਖਾਣ ਨੂੰ ਦਿਲ ਕਰ ਰਿਹਾ।
ਠੰਡ, ਗਰਮੀ ਬਹੁਤ ਆ, ਕਰੀਏ
ਤਾਂ ਕਰਕੇ। ਇਹ ਗਲਾਸਾਂ 'ਚ ਪਾ ਰਿਹਾ ਨਾ, ਉਹ ਉੱਥੇ ਕੌਲੇ ਉਹਦੇ 'ਚ ਦਿੰਦਾ, ਡਿਸਪੋਜ਼ੇਬਲ ਪਲੇਟ।
ਡੋਲੇ 'ਚ ਪਾ ਕੇ ਦੇ।
ਅੰਬ ਸਸਤੇ ਹੋਏ ਪਏ, 100 ਦੇ 3 ਕਿਲੋ ਤੇ ਅਸੀਂ ਲਿਆਏ ਆਂ 100 ਦੇ 2 ਕਿਲੋ। Thank you.
ਹਾਂਜੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ, ਬਦਾਮ ਜ਼ਿਆਦਾ ਪਾ ਤੇ, ਮੈਨੂੰ ਤਾਂ ਅੱਗੇ ਘਬਰਾਹਟ ਹੋ ਰਹੀ, ਅੱਗੇ ਘਬਰਾਹਟ ਹੋ ਰਹੀ ਤੇ ਹੋਰ ਜ਼ਿਆਦਾ ਹੀ ਕੰਮ ਖਰਾਬ ਹੋ ਜੇ।
ਨਾਲ ਠੰਡੇ ਵੀ ਤਾਂ ਹੈਗਾ ਉਹ।
ਠੰਡਾ ਤਾਂ ਹੈਗਾ ਤੇ ਵਧੀਆ ਵੀ, ਬਹੁਤ ਟੇਸਟੀ ਹੈ। ਜਿਹੜਾ ਆਪਾਂ ਸੁਨਾਮ ਖਾਧਾ ਸੀ ਨਾ, ਉਹ ਵੀ ਟੇਸਟੀ, ਇਹ ਵੀ ਟੇਸਟੀ।
ਚਲੋ, ਮੈਂ ਵੀ ਕਰਦਾ ਸਟਾਰਟ।
ਇਹ ਗਲਾਸਾਂ 'ਚ, ਡੋਨਿਆਂ 'ਚ।